ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਸਵੇਰੇ ਜਦੋਂ ਉੱਠੇ ਆ ਚਾਰ, ਸਾਢੇ ਚਾਰ ਵਜੇ, ਮੌਸਮ ਬਿਲਕੁਲ ਠੀਕ ਸੀ। ਹੁਣ ਦੇਖੋ ਕਿਵੇਂ ਧੁੰਦ ਮੀਂਹ ਵਾਂਗ ਡਿੱਗਦੀ ਆ, ਮੀਂਹ ਵਾਂਗ, ਜਿਵੇਂ ਮੀਂਹ ਨਹੀਂ ਪੈਂਦਾ ਹੁੰਦਾ, ਐਂ ਡਿੱਗਣ ਲੱਗ ਗਈ। ਅੱਜ ਨਗਰ ਕੀਰਤਨ ਆਪਣੇ ਪਿੰਡ, ਕਰਾਵਾਂਗੇ ਤੁਹਾਨੂੰ ਦਰਸ਼ਨ ਅੱਜ ਨਗਰ ਕੀਰਤਨ ਦੇ। ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸੰਬੰਧ ਵਿੱਚ ਸਾਡੇ ਪਿੰਡ ਵੱਡੇ ਗੁਰਦੁਆਰੇ ਵੱਲੋਂ, ਵੱਡੇ ਪਾਸੇ ਵਾਲੇ ਗੁਰਦੁਆਰਾ ਸਾਹਿਬ ਵੱਲੋਂ ਨਗਰ ਕੀਰਤਨ ਹੈ ਜੀ ਅੱਜ। ਅੱਜ ਉਹਦੇ ਦਰਸ਼ਨ ਕਰਾਵਾਂਗੇ। ਹੁਣ ਆਪਾਂ ਆਪਣੇ ਰੂਟੀਨ ਵਾਲੇ ਕੰਮ ਕਾਰ ਕਰੀਏ। ਘੰਟੇ ਕੁ ਐਂ ਹੋ ਗਿਆ, ਮੀਂਹ ਵਾਂਗ ਡਿੱਗਣ ਲੱਗੀ, ਜਮਾਂ ਹੀ ਸਾਫ਼ ਪਿਆ ਸੀ ਮੌਸਮ ਅੱਧੇ ਕੁ ਘੰਟੇ 'ਚ। ਦੇਖੋ ਵੱਧਦੀ ਜਾਂਦੀ ਆ, ਵੱਧਦੀ ਵੀ ਕਣੀਆਂ ਡਿੱਗਦੀਆਂ ਨੇ। ਆ ਦੇਖ ਵਿੱਚ ਆਉਂਦੀ ਆ ਕੈਮਰੇ ਦੇ ਮੂਹਰੇ ਫਲੂਸੇ ਜੇ ਜਿਵੇਂ ਮੀਂਹ ਪੈਂਦਾ ਹੁੰਦਾ। ਲਓ ਵੀ ਮਿੱਤਰੋ, ਪਹੁੰਚ ਗਏ ਮੋਟਰ ਤੇ। ਮੋਟਰ ਤੇ ਪਹਿਲਾਂ ਦਾ ਮੌਸਮ ਸਾ- ਧੁੰਦ ਜੀ ਕਾਫੀ ਜੀ ਹੁਣ ਹੋ ਗਈ, ਘਟ ਗਈ। ਮੌਸਮ ਬਹੁਤ ਸੋਹਣਾ ਹੋ ਗਿਆ ਸਾਫ਼। ਅੱਜ ਨਾਲੇ ਪਾਉਣਾ ਯੂਰੀਆ, ਲਾਸਟ ਕਿਸ਼ਤ ਯੂਰੀਏ ਦੀ ਕੱਲ੍ਹ ਚੱਕ ਲਿਆਂਦਾ। ਇਹ ਵੀ ਕੰਮ ਨਿਬੇੜੀਏ ਯੂਰੀਏ ਦਾ, ਫਿਰ ਲਾਈਏ ਪਾਣੀ। ਯੂਰੀਆ ਪਾ ਕੇ ਫਿਰ ਕਰਦੇ ਹਾਂ ਪਾਣੀ ਸ਼ੁਰੂ। ਪਾਣੀ ਲੱਗਣਗੇ ਦੋ ਤਿੰਨ ਦਿਨ ਫਿਰ। ਦੇਖੋ ਕਿੰਨਾ ਸੋਹਣਾ ਮੌਸਮ ਹੋ ਗਿਆ, ਹਰੇ ਬਾਈ, ਹਰੇ ਬਾਈ, ਹਰੇ ਬਾਈ, ਸਾਰੇ ਪਾਸੇ ਹਰਿਆਲੀ ਓ ਹਰਿਆਲੀ। ਤਾਂ ਜੀ ਲੱਗਦਾ ਮੋਟਰ ਤੇ ਆ ਕੇ। ਮੈਂ ਫਿਰ ਕਰ ਦਾਂਗੇ ਪਾਣੀ ਸ਼ੁਰੂ। ਲਓ ਵੀ ਟੀਮ ਆ ਗਈ ਰਿਓ ਪਾਉਣ ਆਪਣੀ ਬੰਦੇ। ਇੱਕ ਦੋ ਫੱਟੇ ਰਿਓ ਦੇ। ਤਿੰਨ ਬੰਦੇ ਆ ਗਏ ਸੀ, ਤਿੰਨਾਂ ਨੂੰ ਤਾਂ ਕੀ ਲੱਗਣਾ ਟਾਈਮ। ਪਾ ਦੋ ਕਿਰਾਂ। ਬਸ ਜਿੱਥੇ ਮਾੜਾ ਮਾੜਾ ਜਿਹਾ ਹੱਥ ਖੁੱਲ੍ਹਾ ਸਿੱਟਤਾ ਉੱਥੇ। ਹਾਂ, ਲਾਸਟ ਰਿਓ ਆ ਹੁਣ ਇਹ। ਚੱਲਦੀਆਂ ਨੇ ਮਸ਼ੀਨਾਂ ਮਾਰੋ ਮਾਰ। ਦੋ ਬੰਦੇ ਇੱਧਰ ਨੇ, ਇੱਕ ਉਹ ਫਿਰਦਾ।
ਤਿੰਨ ਜਾਣੇ ਨੇ ਅੱਜ, ਅੱਗੇ ਚਾਰ ਹੁੰਦੇ ਨੇ, ਇੱਕ ਚਲੇ ਗਿਆ ਪਿੰਡ ਨੂੰ। ਵਧੀਆ ਯਾਰ, ਇੱਕ ਦਿਨ ਚ ਕੰਮ ਨਿਬੇੜ ਜਾਂਦੇ ਨੇ। ਜਿਹੜਾ ਇੱਕ ਪਾਉਂਦਾ ਫਿਰ ਉਹ ਦਿਨ ਬਹੁਤ ਲਾ ਦਿੰਦਾ, ਦੋ ਤਿੰਨ ਦਿਨ ਲਾ ਦਿੰਦਾ, ਫਿਰ ਉਹਦੇ ਮਗਰ ਫਿਰੀ ਜਾਓ। ਇਹਨਾਂ ਦੇ ਕੋਈ ਟੈਨਸ਼ਨ ਨਹੀਂ, ਬੰਦੇ ਆਪਦੀ ਜ਼ਿੰਮੇਵਾਰੀ ਨਾਲ ਵਧੀਆ ਕੰਮ ਕਰਦੇ ਨੇ। ਹੁਣ ਪਾਣੀ ਕਰ ਦਿੰਦੇ ਆ ਸ਼ੁਰੂ ਇੱਕ ਅੱਧੇ ਦਿਨ ਚ। ਲਾਸਟ ਕਿਸ਼ਤ ਲੱਗ ਗਈ ਯੂਰੀਏ ਦੀ। ਹੁਣ ਨਸਾਰੇ ਤੇ ਦੇਖਾਂਗੇ, ਅੱਧਾ ਅੱਧਾ ਥੈਲਾ ਪਾ ਦਾਂਗੇ। ਕਹਿ ਇਹਨਾਂ ਨੂੰ ਜਿੱਥੇ ਮਾੜੀ ਆ ਮਾੜੀ ਮੋਟੀ ਮਹਾ ਮੁੱਠੀ ਵੱਧ ਪੈ ਜੂ ਕੋਈ ਗੱਲ ਨਹੀਂ, ਇੱਕ ਅੱਧਾ ਥੈਲਾ ਵੱਧ ਪੈ ਜੂ ਕੋਈ ਗੱਲ ਨਹੀਂ ਸਾਰੀ ਚ। ਅੱਗੇ ਨਾਲੋਂ ਪੰਜ ਕਿਲੋ ਦਾ ਹੁਣ ਥੈਲੇ 'ਚ ਘੱਟ ਆਉਂਦਾ, ਪੰਜਾਹ ਕਿਲੋ ਦਾ ਆਉਂਦਾ ਸੀ, ਹੁਣ ਪੰਤਾਲੀ ਦਾ ਹੀ ਰਹਿ ਗਿਆ ਥੈਲਾ। ਹੁਣ ਚੱਲਦੇ ਹਾਂ ਅੱਜ ਨਗਰ ਕੀਰਤਨ, ਨਗਰ ਕੀਰਤਨ ਦੇਖਦੇ ਹਾਂ। ਤਾਂ ਆਪਾਂ ਨੂੰ ਕਿਹਾ ਇਹਨਾਂ ਦੀ ਚਾਹ ਲਿਆ, ਚਾਹ ਲੈ ਕੇ ਆਉਂਦਾ। ਉਹ ਵੀ ਸੇਵਾ ਕਰਨ ਲੱਗਿਆ ਗੁਰਦੁਆਰਾ ਸਾਹਿਬ ਅੱਜ, ਪਕੌੜਿਆਂ ਦਾ ਲੰਗਰ ਲੱਗਣਾ ਉੱਥੇ। ਵੀਡੀਓ ਵੀ ਕਈ ਦਿਨ ਹੋ ਗਏ ਪਾਈ ਨਹੀਂ ਸੀ, ਅੱਜ ਪਾਉਂਦੇ ਆ ਕੰਟੈਂਟ। ਹੈ ਉਹ ਨਹੀਂ ਸੀ, ਕੰਮ ਕਾਰ ਵਿਹਲੇ ਸੀਗੇ ਦਿਖਾਉਣ ਨੂੰ ਵੀਡੀਓ 'ਚ। ਅੱਜ ਨਗਰ ਕੀਰਤਨ ਦੇ ਕਰਾਉਂਦੇ ਆ ਦਰਸ਼ਨ। ਲਓ ਜੀ, ਨਗਰ ਕੀਰਤਨ ਆ ਗਿਆ। ਬੱਚੇ ਮੂਹਰੇ ਬੰਬ ਪਟਾਕੇ ਚਲਾਉਂਦੇ ਨੇ। ਪਿੱਛੇ ਪਾਲਕੀ ਸਾਹਿਬ, ਸੰਗਤਾਂ ਦਾ ਇਕੱਠ। ਬੈਂਡ। ਹੋਰ ਚਾਚਾ।
ਹੂੰ ਸਤਿ ਸ਼੍ਰੀ ਅਕਾਲ ਜੀ। ਚੱਲ ਚੱਲ ਜਾਣ ਦੇ। ਹੋਰ ਕਾਇਮ ਹੋ? ਮਾਤਾ ਜੀ ਉਰੇ ਬੈਠੀ ਆ। ਲਓ ਵੀ ਅੱਡੇ ਤੇ ਪੜਾਅ ਸੀ, ਸੰਗਤਾਂ ਨੇ ਚਾਹ ਪਾਣੀ ਛਕ ਲਿਆ। ਹੁਣ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਛੋਟੇ ਪਾਸੇ ਉੱਥੇ ਪਕੌੜਿਆਂ ਦਾ ਲੰਗਰ ਆ, ਉੱਥੇ ਚੱਲਦੇ ਆ ਨਾਲ ਹੁਣ ਲੰਗਰ ਤੇ। ਚਲੋ ਉੱਠੋ, ਖੜੋ ਹੋ ਜਾਓ। ਲਓ ਜੀ, ਪੜਾਅ ਤੋਂ ਚੱਲ ਪਈਆਂ ਸੰਗਤਾਂ। ਪੰਜ ਪਿਆਰੇ, ਕੁਲਵੰਤ ਸਿੰਘ ਸਾਡੇ, ਇੰਦਰਜੀਤ ਸਿੰਘ ਬਾਈ।
ਦੇਖ ਕੇ ਵੀਰੇ, ਪਿੱਛੇ ਪਿੱਛੇ ਦੇਖ ਕੇ ਮਾੜਾ ਜਿਹਾ।
ਟ੍ਰੈਫਿਕ ਨੂੰ ਪੂਰਾ ਮੇਨਟੇਨ ਕਰਦੇ ਹੋਏ ਸਾਡੇ ਵਲੰਟੀਅਰ ਹੈਰੀ ਤੇ ਇੰਦਰਜੀਤ, ਇਹ ਸਭਾ ਵਾਲੀ ਸਾਡੀ ਟੀਮ ਆ, ਲੰਗਰ ਟੀਮ ਸਾਡੀ ਸਭਾ ਵਾਲੀ ਸਾਰੀ ਟ੍ਰੈਫਿਕ ਨੂੰ ਕੰਟਰੋਲ ਕਰਦੇ ਨੇ। ਰੋਡ ਤੇ ਆ ਗਏ ਪਾਲਕੀ ਸਾਹਿਬ ਭਾਈ, ਹੁਣ ਹੁਣ ਕਿਲੋਮੀਟਰ ਰੋਡ ਤੇ ਹੀ ਰਹਿਣਾ, ਟ੍ਰੈਫਿਕ ਨੂੰ ਪੂਰੀ ਕੰਟਰੋਲ ਕਰਨਾ ਪੈਣਾ। ਔਰ ਛੋਟੇ ਪਾਸੇ ਗੁਰਦੁਆਰਾ ਸਾਹਿਬ ਵੱਲੋਂ ਸੰਗਤ ਦਾ ਸਵਾਗਤ ਕਰਨ ਲਈ ਖੜੀ ਆ ਕਮੇਟੀ। ਨਾ ਨਾ
ਬਣਾ ਲਾ, ਉਹ ਕਹਿੰਦਾ ਮੈਨੂੰ
ਪਾ ਦਾਂਗੇ, ਉਹ ਤਾਂ ਪਾ ਦਾਂਗੇ, ਪਾ ਦਾਂਗੇ, ਉਹ ਤਾਂ ਪਾਏ ਦੇਣੀ ਆ, ਤਾਂ ਰੋਜ਼ੇ ਪਾਏ ਦਿੰਦਾ ਉਹਨਾਂ ਮੈਂ।
ਮੈਨੂੰ ਕਹਿੰਦੇ, ਕਹਿੰਦਾ ਬਣਾ ਦੀ, ਮੈਂ ਜਾਣਾ।
ਸੰਗਤਾਂ ਨੂੰ ਪਕੌੜਿਆਂ ਦੇ ਚਾਹ ਦਾ ਲੰਗਰ।
ਉਹ ਜਿਨ੍ਹਾਂ ਨੂੰ ਅਗਰਬੱਤੀਆਂ ਲੱਗਦੀਆਂ ਹੁੰਦੀਆਂ ਫੋਟੋਆਂ ਨੂੰ, ਉਹੀ ਫੋਟੋਆਂ ਗਲੀਆਂ ਨਾਲੀਆਂ ਵਿੱਚ ਰੁਲਿਆ ਹੁੰਦੀਆਂ ਨੇ, ਕਿਉਂਕਿ ਇਸ ਦਰਬਾਰ ਦੇ ਉੱਤੇ ਅੱਜ ਕਹਿੰਦੇ ਨਿਰਵੈਰਾਂ ਨਾਲ ਜੇ ਵੈਰ ਚਾਹੀਦਾ ਤਿੰਨ ਵਿੱਚੋਂ ਤਿਸਤਿਆਂ ਨਾ ਕੋਏ, ਸਤਿਗੁਰ ਸਭਨਾਂ ਦਾ ਭਲਾ ਮਨਾਏਗਾ, ਕਿਸ ਦਾ ਬੁਰਾ ਕਿਉਂ ਹੋਏ? ਇਹ ਅਕਾਲ ਪੁਰਖ ਐਸਾ ਸੰਸਾਰ ਦੇ ਉੱਤੇ ਇਹ ਕਿਸੇ ਦਾ ਬੁਰਾ ਨਹੀਂ ਮੰਗਦਾ। ਇਹ ਤੇ ਲਿਖਿਆ ਜਿਹੜਾ ਇਸ ਦਰਬਾਰ ਤੇ ਆਣ ਕੇ ਬਹਿ ਜੇ, ਉਹਨੂੰ ਕੀੜੇ ਪੈਂਦੇ ਤੇ ਕੀੜੇ, ਤੇ ਮੁੜ ਕੇ ਪਰਿਵਾਰ ਵਾਲੇ ਵੀ ਕਹਿੰਦੇ ਪੀ ਪੀਜੀ ਪੀਜੀਆਈ ਛੱਡ ਆਓ ਜਾ ਕੇ, ਯਾਰ ਬਾਕੀ ਕਰਵਾਓ, ਮਰ ਜੂਏ। ਜੇ ਤਾਂ ਰੱਖਿਆ ਜਦੋਂ ਪਾਪ ਕਮਾਉਂਦਾ ਸੀ ਉਦੋਂ ਤੇ ਸਾਰਾ ਪਰਿਵਾਰ ਰੱਜ ਕੇ ਖਾਂਦਾ ਸੀ, ਉਦੋਂ ਤੇ ਸਾਰਾ ਪਰਿਵਾਰ ਰੱਜ ਕੇ ਖਾਣ ਵਾਲਾ ਸੀ। ਅੱਜ ਪਾਪ ਕਮਾਉਣ ਲੱਗ ਪਿਆ ਤੇ ਅੱਜ ਪਿੱਛੇ ਹਟ ਗਏ। ਅੱਜ ਪਾਪਾਂ ਦਾ ਉਹ ਹਸ਼ਰ ਹੋਣ ਲੱਗਾ ਤੇ ਸਾਰੇ ਪਿੱਛੇ ਹੋ ਕੇ ਹਟ ਗਏ। ਧੰਨ ਗੁਰੂ ਕਲਗੀਧਰ ਬਾਦਸ਼ਾਹ ਮਹਾਰਾਜ ਕਹਿੰਦੇ ਆ, ਕਹਿੰਦੇ ਸਿੱਖੋ ਚਿੱਠੀ ਲਿਖਦੇ, ਕਹਿੰਦੇ ਸਤਾਰਵੇਂ ਤੇ ਭੋਗ ਪਾਇਓ ਰਾਮ ਰਾਏ ਦਾ।
ਰਾਮ ਰਾਏ ਦਾ ਸਤਾਰਵੇਂ ਦਿਨ ਭੋਗ ਪਾਇਆ ਜੇ, ਤੇ ਭੋਗ ਪਾ ਕੇ ਨਾ ਇਹ ਕਹਿੰਦੇ ਆ ਜੇ ਪਸੰਦਾਂ ਨੂੰ ਵੀ ਤੁਸੀਂ ਪੀਲੀਆਂ ਗੁਲਾਬੀ ਪੱਗਾਂ ਬੰਨ੍ਹ ਕੇ ਆਉਣੀ।
ਲਓ ਵੀ ਆਹ ਸੇਵਾ ਦਾ ਰਹਿ ਗਿਆ ਸੀ ਬਈ, ਚੱਲਦਾ ਕੰਮ ਪੂਰਾ ਖੁੱਲ੍ਹੇ ਗੱਫੇ। ਇਹ ਵੀ ਸਾਡੇ ਦੋ ਹਲਵਾਈ ਸਪੈਸ਼ਲ ਜਿਹੜੇ ਲੰਗਰ ਦੇ ਵਿੱਚ ਵੀ ਸੇਵਾ, ਸਭਾ ਦੇ ਲੰਗਰ 'ਚ ਵੀ ਪੂਰੀ ਬਹਿ ਜਾ ਬਹਿ ਜਾ ਕਰਾਤੀ। ਅੱਜ ਤਾਂ ਮੈਂ ਕਹਿੰਦਾ ਨੰਦੇ ਲਿਆ ਤਾ, ਰਿਕਾਰਡ ਹੀ ਕਾਇਮ ਕਰਤਾ ਅੱਜ ਤਾਂ ਬਈ, ਸਵਾਦ ਆ ਗਿਆ। ਬਹੁਤ ਵਧੀਆ ਵੀ ਸੇਵਾ ਕਰੀ ਆ ਬੰਦਿਆਂ ਨੇ, ਸਾਰੀ ਸੰਗਤ ਨੂੰ ਖੁਸ਼ ਹੋ ਕੇ ਐਨ ਗਏ ਨੇ ਸਭ ਛਕ ਕੇ ਪੂਰੇ ਖੁੱਲੇ ਗੱਫੇ, ਗਰਮਾ ਗਰਮ ਨਾਲ ਦੀ ਨਾਲ। ਹਰਿੰਦਰ ਦਾ ਵੀ ਬਹੁਤ ਯੋਗਦਾਨ ਆ, ਟੀਟੂ ਬਾਈ, ਤੇਜਵਿੰਦਰਪਾਲ ਸਿੰਘ ਮੰਨਾ।
ਲਾਈਵ ਚੱਲ ਰਿਹਾ।
ਭੇਜੀ ਗਈ ਆ ਸੁੱਖੀ ਕੰਮੇ ਤੋਂ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਨੰਬਰਦਾਰ ਰਜਿੰਦਰ ਸਿੰਘ ਕੁੱਕੂ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਸੂਬੇਦਾਰ ਰਾਮਿੰਦਰ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਜਸਵੀਰ ਸਿੰਘ ਜੱਸੀ ਵੀਰ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਸਰਦਾਰ ਚਰਨ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਬਲਵੀਰ ਸਿੰਘ ਜੀ ਐਸਆਈ ਸਾਹਿਬ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਜਰਨੈਲ ਸਿੰਘ ਪੰਜਾਬ ਪੁਲਿਸ ਵਾਲੇ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਸਰਦਾਰ ਗੁਰਮੀਤ ਸਿੰਘ ਜੀ ਸਿੱਖਾਂ ਦੇ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਹਰਪ੍ਰੀਤ ਸਿੰਘ ਜੀ ਸਿੱਖਾਂ ਦੇ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਅਮਾਨਤ ਕੌਰ ਪੁੱਤਰੀ ਜੱਗੀ ਨਿਊਜ਼ੀਲੈਂਡ ਤੋਂ ਜੋ ਵੀਰ ਆ, ਉਹਨਾਂ ਵੱਲੋਂ ਬਹੁਤ ਸਾਰਾ ਮਾਣ, ਤਹਿ ਦਿਲੋਂ ਧੰਨਵਾਦ। ਮੇਰੀ ਵੱਡੀ ਭੈਣ ਰਾਜਵਿੰਦਰ ਕੌਰ ਢਾਡੀ ਜੱਥੇ ਨੂੰ ਸਪੈਸ਼ਲ ਪੰਜ ਸੌ ਰੁਪਇਆ ਮਾਣ ਦੇ ਗਈ ਆ, ਤਹਿ ਦਿਲੋਂ ਧੰਨਵਾਦ। ਡਾਕਟਰ ਅਜੀਤ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰਾ। ਜਥੇਦਾਰ ਅਮਰੀਕ ਸਿੰਘ ਜੀ ਹਰੇਕ ਪੜਾਅ ਤੇ ਸੇਵਾ ਭੇਜਦੇ ਨੇ, ਬਹੁਤ ਬਹੁਤ ਧੰਨਵਾਦ। ਸਰਦਾਰ ਨਰਿੰਦਰਜੀਤ ਸਿੰਘ ਜੀ ਪ੍ਰਧਾਨ ਬੀਕੇਯੂ, ਜੋ ਕਿ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹੀ ਛੇਵੀਂ ਦੇ ਪ੍ਰਧਾਨ ਸਿੰਘ ਪ੍ਰਧਾਨ ਸਾਹਿਬ ਨੇ, ਉਹਨਾਂ ਵੱਲੋਂ ਸਪੈਸ਼ਲ ਮਾਣ ਆਇਆ, ਤਹਿ ਦਿਲੋਂ ਧੰਨਵਾਦ। ਸਰਦਾਰ ਸਵਰਨ ਸਿੰਘ ਜੀ ਸਿੱਖਾਂ ਦੇ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਬਾਬਾ ਮੋਤੀ ਰਾਮ ਮਹਿਰਾ ਪ੍ਰਬੰਧਕ ਕਮੇਟੀ।
ਲਓ ਜੀ, ਨਗਰ ਕੀਰਤਨ ਤੋਂ ਬਾਅਦ ਆਪਾਂ ਫਿਰ ਮੋਟਰ ਤੇ ਆ ਗਏ। ਰਿਓ ਪਵਾਇਆ ਅੱਜ, ਫਿਰ ਰਿਓ ਪਾ ਗਏ ਬੰਦੇ। ਮੈਂ ਚੈੱਕ ਕਰਿਆ ਵਾਂ ਜਾ ਕੇ, ਰਿਓ ਪੈ ਗਿਆ ਸਾਰੇ। ਮੌਸਮ ਦੇਖੋ ਦੇਖੋ ਕਿਵੇਂ ਸਵੇਰ ਦੀ ਕੋਈ ਧੁੱਪ ਨਹੀਂ ਨਿਕਲੀ, ਕੁਛ ਨਹੀਂ ਨਿਕਲੀ, ਉਦਾਂ ਹੀ ਹੋਇਆ ਪਿਆ ਗੁੰਮ ਜਿਹਾ। ਦੇਖੋ ਨਾ ਬੱਦਲਾ ਨਾ ਧੁੰਦਾ, ਪਤਾ ਨਹੀਂ ਕੀ ਆ। ਹੁਣ ਹਵਾ ਵੀ ਚੱਲ ਪਈ ਪੂਰੀ ਠੰਡੀ ਠੰਡੀ। ਚੱਲੀਏ ਘਰ ਨੂੰ, ਗੇੜਾ ਹੀ ਮਾਰਨਾ ਸੀ। ਰਿਓ ਪੈ ਗਿਆ, ਹੁਣ ਚੱਲੀਏ ਹੁਣ। ਲਓ ਜੀ, ਅੱਜ ਠੰਡ ਸੀ ਪੂਰੀ। ਆਪਾਂ ਵਾਲ ਲਈ ਅੰਗੀਠੀ, ਹੁਣ ਅੰਗੀਠੀ ਤੇ ਸੇਕਦੇ ਆਂ ਘਰੇ ਹੀ ਬੈਠ ਕੇ। ਬਾਹਰ ਮੈਂ ਕਿਹਾ ਕਿੱਥੇ ਜਾਣਾ ਕਿਸੇ ਤੇ, ਕਿੱਥੇ ਰੋਡ ਰੂਡ ਤੇ ਖੜਾਂਗੇ, ਠੰਡ ਲੱਗਦੀ ਆ। ਤਾਂ ਘਰੇ ਬੈਠੋ ਅੰਗੀਠੀ ਤੇ ਆਰਾਮ ਨਾਲ, ਨਾਲੇ ਖਾਓ ਮੂੰਗਫਲੀ, ਨਾਲੇ ਸੇਕੋ ਅੰਗੀਠੀ। ਲਓ ਜੀ, ਨਾਲੇ ਕਰਦੇ ਆਪਾਂ ਬਲੌਗ the and. ਅੱਜ ਇੱਥੇ ਤੱਕ ਸੀ ਅੱਜ ਦਾ ਬਲੌਗ ਆਪਣਾ। ਹੁਣ ਆਪਾਂ ਇੱਥੇ ਕੋਲੇ ਕੂਲੇ ਰੱਖਦੇ ਹਾਂ। ਕੋਲੇ ਵੀ ਲਿਆਇਆ ਸੀ ਮੈਂ, ਹੁਣ ਤੇ ਕੋਲੇ ਰੱਖ ਕੇ ਐਨ ਵਧੀਆ ਇਹਨੂੰ ਕਰ ਲੈਣਾ, ਫਿਰ ਅੰਦਰ ਲੈ ਜਾਂਗੇ ਕੋਲੇ ਮੱਚਾਂ ਤੋਂ ਬਾਅਦ ਕਮਰੇ 'ਚ। ਬੜਾ ਆਨੰਦ ਆਉਂਦਾ ਫਿਰ, ਐ ਨਿੱਘਾ ਹੋ ਜਾਂਦਾ। ਸਪੈਸ਼ਲ ਅੰਗੀਠੀ ਇਸੇ ਕੰਮ ਨੂੰ ਲਿਆਂਦੀ ਹੋਈ ਆ ਅਸੀਂ, ਸਿਆਲੋ ਸਿਆਲ ਸੇਕਣ ਨੂੰ। ਚਲੋ ਜੀ, ਓਕੇ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਪਲੀਜ਼, ਫੇਸਬੁੱਕ ਤੇ ਫੋਲੋ ਕਰ ਲਿਓ।